ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਗੱਲਬਾਤ ਕਰਾਂਗੇ, ਭਾਈ ਅਮ੍ਰਿਤਪਾਲ ਸਿੰਘ ਬਹੁਤ ਜਲਦੀ ਆਪਣੇ ਵਿੱਚ ਆਉਣਗੇ। ਭਾਈ ਅਮ੍ਰਿਤਪਾਲ ਸਿੰਘ ਆਪਣੇ ਵਿੱਚ ਕਿਸ ਆਧਾਰ ਤੇ ਆਉਣਗੇ, ਜੇਲ੍ਹ ਤੋਂ ਉਹ ਬਾਹਰ ਕਿਸ ਲੌਜਿਕ ਦੇ ਨਾਲ ਆਉਣਗੇ ਜਾਂ ਫਿਰ ਕੋਈ ਹੋਰ ਕਾਰਨ ਨੇ, ਇਹਦੇ ਬਾਰੇ ਗੱਲਬਾਤ ਕਰਾਂਗੇ। ਦੋਸਤੋ, ਇਹ ਜਿਹੜਾ ਮੈਂ ਜੇ ਲਾ ਰਿਹਾਗਾ, ਇਹ ਜੇ ਨੂੰ ਬਹੁਤ ਜਲਦੀ ਹਟਾ ਦਿੱਤਾ ਜਾਵੇਗਾ। ਜਦੋਂ ਭਾਈ ਅਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਆ ਰਹੇ ਹੋਣਗੇ, ਉਦੋਂ ਮੈਂ ਇਸ ਜੇ ਨੂੰ ਖਤਮ ਕਰ ਦੇਵਾਂਗਾ। ਪਰ ਉਹ ਕਿਸ ਲੌਜਿਕ ਦੇ ਨਾਲ ਮੈਂ ਇਹ ਗੱਲ ਕਰ ਰਿਹਾਗਾ, ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਖਾਲਸਾ ਜੀ, ਗੱਲ ਇਹ ਆ ਕਿ ਭਾਈ ਅਮ੍ਰਿਤਪਾਲ ਸਿੰਘ ਦਾ ਜਿਹੜਾ ਮਾਮਲਾ ਹੈ, ਉਹ ਆਪਾਂ ਸਾਰਿਆਂ ਨੂੰ ਪਤਾਗਾ ਕਿ ਭਾਈ ਅਮ੍ਰਿਤਪਾਲ ਸਿੰਘ ਹੁਣ ਮੈਂਬਰ ਆਫ ਪਾਰਲੀਮੈਂਟ ਬਣ ਚੁੱਕੇ ਨੇਗੇ ਔਰ ਮੈਂਬਰ ਆਫ ਪਾਰਲੀਮੈਂਟ ਬਣਨ ਤੋਂ ਬਾਅਦ ਕੀ ਕੀ ਸਥਿਤੀਆਂ ਨੇ ਜਿਹੜੀਆਂ ਉਹ ਸਾਡੇ ਵਿੱਚ ਆਈਆਂ ਨੇ ਤੇ ਹੁਣ ਉਹ ਕਿਸ ਕਾਰਨ ਕਰਕੇ ਜਿਹੜਾ ਜੇਲ੍ਹ ਤੋਂ ਬਾਹਰ ਆ ਰਹੇ ਨੇ, ਕੀ ਉਹਨਾਂ ਨੂੰ ਸਰਕਾਰ ਸੱਦ ਰਹੀ ਆ, ਕੀ ਉਹਨਾਂ ਨੂੰ ਅਦਾਲਤ ਵੱਲੋਂ ਸੱਦਿਆ ਜਾ ਰਿਹਾ? ਇਹ ਸਵਾਲ ਵੱਡੇ ਸਵਾਲ ਨੇ ਦੋਨੇ, ਜਿਨ੍ਹਾਂ ਨੂੰ ਆਪਾਂ ਐਡਰੈਸ ਕਰਦੇ ਹਾਂ। ਦੋਸਤੋ, ਜਿਹੜਾ ਤਾਂ ਹੈਗਾ ਸਰਕਾਰ ਵਾਲਾ, ਉਹਦੇ ਉੱਤੇ ਤਾਂ ਆਪਾਂ ਇੱਕੋ ਹੀ ਗੱਲ ਕਹਿ ਸਕਦੇ ਹਾਂ ਕਿ ਸਰਕਾਰ ਹੈ ਜਿਹੜੀ, ਨਾ ਪੰਜਾਬ ਸਰਕਾਰ ਤੇ ਨਾ ਹੀ ਕੇਂਦਰ ਦੀ ਸਰਕਾਰ, ਇਹ ਕਦਾਚਿਤ ਵੀ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆਉਣ ਦੇਣਾ ਚਾਹੁੰਦੇ। ਉਹਨਾਂ ਦਾ ਤਾਂ ਸਿਰਫ ਇੱਕੋ ਇੱਕ ਫੰਡਾ ਹੈ ਕਿ ਜੇਕਰ ਭਾਈ ਅਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਆ ਗਏ ਤਾਂ ਉਹਨਾਂ ਨੂੰ ਪਤਾਗਾ ਕਿ ਜਿਹੜਾ ਸਾਡਾ ਪੰਥ ਹੈਗਾ, ਪੂਰੇ ਦਾ ਪੂਰਾ ਪੰਥ ਹੈ ਜਿਹੜਾ ਉਹਨਾਂ ਦੀ ਪਿੱਠ ਦੇ ਉੱਪਰ ਖੜਾ ਹੋ ਜਾਵੇਗਾ ਤੇ ਜਿਹੜਾ ਉਹ ਕਦੇ ਵੀ ਸਰਕਾਰਾਂ ਬਰਦਾਸ਼ਤ ਨਹੀਂ ਕਰਦੀਆਂ। ਫਿਰ ਕਿਵੇਂ ਆਉਣਗੇ ਬਾਹਰ? ਕੀ ਫਿਰ ਦੂਸਰਾ ਜਿਹੜਾ ਸਵਾਲ ਆ ਕਿ ਅਦਾਲਤਾਂ ਵੱਲੋਂ ਬਾਹਰ ਆਉਣਗੇ, ਅਦਾਲਤ ਵੱਲੋਂ ਬਾਹਰ ਆਉਣਗੇ? ਖਾਲਸਾ ਜੀ, ਮੈਂ ਹੁਣ ਇਹਦੇ ਬਾਰੇ ਤੁਹਾਨੂੰ ਡਿਟੇਲ ਦੇ ਵਿੱਚ ਦੱਸਦਾ। ਭਾਈ ਅਮ੍ਰਿਤਪਾਲ ਸਿੰਘ ਵੱਲੋਂ ਕੱਲ੍ਹ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾ ਦਿੱਤੀ ਗਈ ਹੈ ਕਿ ਜਿਹੜਾ ਮੇਰੇ ਉੱਪਰ ਐਨਐਸਏ ਲਾਇਆ ਹੋਇਆਗਾ, ਉਹ ਐਨਐਸਏ ਲਾਉਣ ਦਾ ਮਤਲਬ ਕੀ ਹੁੰਦਾਗਾ ਕਿ ਬੰਦੇ ਨੂੰ ਇਹਤਿਆਤ ਵਜੋਂ ਅੰਦਰ ਰੱਖਿਆ ਹੋਇਆ। ਕਿ ਜਿਹੜਾ ਐਨਐਸਏ ਆ, ਉਹਦਾ ਮਤਲਬ ਕੀ ਹੁੰਦਾਗਾ? ਕਿਸੇ ਦੇਸ਼ ਦੇ ਵਿੱਚ ਦੋਸਤੋ ਐਨਐਸਏ ਵਰਗਾ ਕੋਈ ਕੇਸ ਨਹੀਂ ਹੈਗਾ, ਜਿਸ ਕੇਸ ਦੇ ਤਹਿਤ ਤੁਸੀਂ ਸਿਰਫ ਸ਼ੱਕ ਦੇ ਆਧਾਰ ਦੇ ਉੱਪਰ ਕਿਸੇ ਵਿਅਕਤੀ ਨੂੰ ਸਾਲ ਉਹਦੀ ਕੋਈ ਸੁਣਵਾਈ ਨਾ ਹੋਵੇ, ਉਹਦੇ ਉੱਤੇ ਕੋਈ ਕੇਸ ਨਾ ਹੋਵੇ, ਉਹਦੇ ਉੱਪਰ ਕੋਈ ਐਫ ਆਈ ਆਰ ਦਰਜ ਨਾ ਹੋਵੇ, ਉਹਦੇ ਉੱਤੇ ਕਿਸੇ ਤਰ੍ਹਾਂ ਦਾ ਵੀ ਕੋਈ ਉਹ ਨਾ ਹੋਵੇ, ਲੇਕਿਨ ਸਿਰਫ ਜਿਹੜਾ ਪੁਲਿਸ ਨੂੰ ਲੱਗਦਾ ਹੈਗਾ ਜਾਂ ਸਰਕਾਰ ਨੂੰ ਲੱਗਦਾ ਹੈਗਾ ਵੀ ਇਹਦੇ ਤੋਂ ਦੇਸ਼ ਨੂੰ, ਦੇਸ਼ ਦੀ ਅਖੰਡਤਾ ਨੂੰ ਖਤਰਾ ਹੋ ਸਕਦਾ ਹੈ, ਇਹਦੇ ਆਧਾਰ ਤੇ ਬੰਦੇ ਦੇ ਉੱਪਰ ਕੇਸ ਦਰਜ ਕਰ ਦਿੱਤਾ ਜਾਂਦਾ ਐਨ ਐਸ ਏ ਲਾ ਕੇ। ਉਹ ਬੰਦਾ ਸਾਲ ਉਹਦੀ ਕੋਈ ਸੁਣਵਾਈ ਵੀ ਨਹੀਂ ਹੁੰਦੀ। ਹੁਣ ਦੋਸਤੋ, ਇਸ ਤਰ੍ਹਾਂ ਦਾ ਕੇਸ ਮੈਂ ਆਪਣਾ ਜਿਹੜਾ ਕਿਸੇ ਵੀ ਦੇਸ਼ ਦੇ ਵਿੱਚ ਕਾਨੂੰਨ ਤਾਂ ਨਹੀਂ ਹੈਗਾ, ਆਪਾਂ ਨੂੰ ਪਤਾ, ਪਰ ਸਾਡਾ ਦੇਸ਼ ਤਾਂ ਫਿਰ ਤੁਹਾਨੂੰ ਪਤਾ ਹੈ ਮਹਾਨ ਹੈਗਾ। ਤੇ ਲੇਕਿਨ ਹੁਣ ਸਵਾਲ ਪੈਦਾ ਹੁੰਦਾਗਾ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਸਰਕਾਰ ਵੱਲੋਂ ਇਹ ਕਿਹਾ ਗਿਆਗਾ ਕਿ ਇਹਦੇ ਉੱਪਰ ਐਨ ਐਸ ਏ ਤਾਂ ਲਾਈ ਹੈ ਕਿਉਂਕਿ ਇਹ ਸੰਵਿਧਾਨ ਨੂੰ ਨਹੀਂ ਮੰਨਦਾ ਹੈਗਾ, ਕਿਉਂਕਿ ਭਾਈ ਅਮ੍ਰਿਤਪਾਲ ਸਿੰਘ ਦੇ ਬਾਹਰ ਆਉਣ ਦੇ ਨਾਲ ਜਿਹੜਾ ਦੇਸ਼ ਦੀ ਅਖੰਡਤਾ ਨੂੰ ਖਤਰਾ ਪੈਦਾ ਹੋ ਜਾਊਗਾ, ਦੇਸ਼ ਦੇ ਟੋਟੇ ਹੋ ਜਾਣਗੇ। ਲੇਕਿਨ ਹੁਣ ਜਿਹੜੀ ਅਦਾਲਤ ਦੇ ਵਿੱਚ ਦੋਸਤੋ ਪਟੀਸ਼ਨ ਪਾਈ ਆ ਭਾਈ ਅਮ੍ਰਿਤਪਾਲ ਸਿੰਘ ਦੀ, ਜਿਹੜੀ ਦਲੀਲ ਹੈ, ਜਿਹੜਾ ਲੌਜਿਕ ਹੈ ਉਹਨਾਂ ਦਾ ਇਹ ਹੈਗਾ ਕਿ ਮੈਂ ਪਹਿਲਾਂ ਤਾਂ ਇਲੈਕਸ਼ਨ ਲੜਨ ਵੇਲੇ ਇੱਕ ਲਿਖਤੀ ਸਹੁੰ ਖਾਧੀ ਹੈ ਕਿ ਮੈਂ ਜਿਹੜਾ ਦੇਸ਼ ਦੀ ਸੰਵਿਧਾਨ ਦੇ ਵਿੱਚ ਭਰੋਸਾ ਕਰਦਾ ਤੇ ਦੇਸ਼ ਦੇ ਸੰਵਿਧਾਨ ਨੂੰ ਮੰਨਦਾ ਗਾ। ਦੂਸਰੇ ਨੰਬਰ ਤੇ ਦੋਸਤੋ, ਦੂਜਾ ਵੱਡੀ ਦਲੀਲ ਜਿਹੜੀ ਹੈਗੀ ਆ ਉਹ ਇਹ ਹੈ ਕਿ ਮੈਂ ਲੋਕ ਸਭਾ ਦੇ ਵਿੱਚ ਜਾ ਕੇ ਆਪਣੀ ਜਿਹੜੀ ਇਸ ਦਲੀਲ ਨੂੰ ਮੰਨ ਲਿਆ ਤੇ ਜਾ ਕੇ ਲੋਕ ਸਭਾ ਦੇ ਸਪੀਕਰ ਕੋਲੇ, ਬਿਰਲਾ ਸਾਹਿਬ ਕੋਲੇ ਜਿਹੜੀ ਇਹ ਕਸਮ ਚੱਕੀ ਹੈ, ਸਹੁੰ ਖਾਧੀ ਹੈ ਕਿ ਮੈਂ ਦੇਸ਼ ਦੇ ਸੰਵਿਧਾਨ ਨੂੰ ਮੰਨਦਾ ਹਾਂ ਤੇ ਦੇਸ਼ ਦੇ ਸੰਵਿਧਾਨ ਦੇ ਅਨੁਸਾਰ ਚੱਲਾਂਗਾ। ਹੁਣ ਦੋਸਤੋ, ਤੀਜੀ ਅਗਲੀ ਦਲੀਲ ਕੀ ਆ ਜਾਂਦੀ ਆ? ਤੀਜੀ ਦਲੀਲ ਇਹ ਹੈ ਕਿ ਮੈਨੂੰ ਲੋਕਾਂ ਨੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਲੀਡ ਦੇ ਨਾਲ ਮੈਨੂੰ ਜਿਤਾ ਦਿੱਤਾ। ਯਾਨੀ ਕਿ ਕਹਿਣ ਤੋਂ ਭਾਵ ਇਹ ਹੈ ਕਿ ਮੈਂ ਇਕੱਲਾ ਹੀ ਨਹੀਂ ਕਹਿੰਦਾ ਕਿ ਮੈਂ ਸੰਵਿਧਾਨ ਨੂੰ ਮੰਨਾਂਗਾ, ਮੇਰੇ ਨਾਲ ਪੰਜ ਲੱਖ ਦੇ ਕਰੀਬ ਜਿਹੜੇ ਲੋਕ ਨੇ, ਜਿਹੜੇ ਵੋਟਰ ਨੇ ਦੇਸ਼ ਦੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਕਿ ਸਾਡੇ ਦੇਸ਼ ਦੇ ਵਿੱਚ ਸਭ ਤੋਂ ਵੱਡਾ ਦੁਨੀਆ ਦੇ ਵਿੱਚੋਂ ਸਾਡੇ ਦੇਸ਼ ਦੇ ਵਿੱਚ ਜਿਹੜਾ ਲੋਕਤੰਤਰ ਹੈ, ਉਸ ਲੋਕਤੰਤਰ ਦੇ ਅਨੁਸਾਰ ਮੈਨੂੰ ਪੰਜ ਲੱਖ ਲੋਕਾਂ ਨੇ ਇਹ ਮੈਂਡੇਟ ਦਿੱਤਾਗਾ ਕਿ ਮੈਂ ਜਿਹੜੀ ਗੱਲ ਕਹਿ ਰਿਹਾ, ਜਿਹੜੀ ਸਹੁੰ ਖਾ ਰਿਹਾ, ਉਹ ਸਹੀ ਖਾ ਰਿਹਾ। ਤੇ ਸਭ ਤੋਂ ਵੱਡੇ ਮਾਰਜਨ ਦੇ ਨਾਲ, ਯਾਨੀ ਕਿ ਤਕਰੀਬਨ ਦੋ ਲੱਖ ਵੋਟਾਂ ਦੇ ਮਾਰਜਨ ਦੇ ਨਾਲ ਮੈਨੂੰ ਲੋਕਾਂ ਨੇ ਜਿਤਾਇਆਗਾ। ਇਹ ਜਿਹੜਾ ਲੌਜਿਕ ਹੈ ਦੋਸਤੋ, ਇਹ ਤੋਂ ਵੱਡਾ ਕੋਈ ਲੌਜਿਕ ਹੋ ਨਹੀਂ ਸਕਦਾ ਜਿਹਦੇ ਤਹਿਤ ਐਨ ਐਸ ਏ ਦਾ ਕੋਈ ਮਤਲਬ ਰਹਿ ਹੀ ਨਹੀਂ ਜਾਂਦਾ। ਐਨ ਐਸ ਏ ਦਾ ਮਤਲਬ ਮੈਂ ਜੋ ਤੁਹਾਨੂੰ ਪਹਿਲਾਂ ਸਮਝਾਇਆਗਾ ਉਹ ਇਹੀ ਹੈ ਕਿ ਇਸ ਤੋਂ ਦੇਸ਼ ਦੀ ਅਖੰਡਤਾ ਨੂੰ ਖਤਰਾ ਹੈ।
ਤੇ ਲੇਕਿਨ ਮੈਂ ਦੋ ਵਾਰੀ ਕਸਮ ਖਾ ਲਈ ਤੇ ਮੇਰੀ ਕਸਮ ਨੂੰ ਲੋਕਾਂ ਨੇ ਮੋਹਰ ਲਾ ਦਿੱਤੀ। ਪੰਜ ਲੱਖ ਲੋਕਾਂ ਨੇ ਮੋਹਰ ਲਾ ਕੇ ਮੰਨ ਲਿਆ ਕਿ ਜਿਹੜੀ ਇਹ ਬੰਦਾ ਗੱਲ ਕਹਿੰਦਾ ਇਹ ਸਹੀ ਕਹਿੰਦਾ, ਤੇ ਉਸ ਦੇ ਉੱਪਰ ਮੋਹਰ ਲਾ ਕੇ ਮੈਨੂੰ ਲੋਕਾਂ ਨੇ ਲੋਕ ਸਭਾ ਦੇ ਵਿੱਚ ਭੇਜਿਆ। ਹੁਣ ਦੋਸਤੋ, ਸਵਾਲ ਅਗਲਾ ਜਿਹੜਾ ਪੈਦਾ ਹੁੰਦਾ ਉਹ ਇਹ ਹੈ ਕਿ ਜੇਕਰ ਮੈਨੂੰ ਲੋਕਾਂ ਨੇ ਆਪਣਾ ਨੁਮਾਇੰਦਾ ਚੁਣ ਲਿਆ, ਮੈਂਬਰ ਆਫ ਪਾਰਲੀਮੈਂਟ ਚੁਣ ਲਿਆ, ਤਾਂ ਮੈਂ ਜੇਕਰ ਲੋਕਾਂ ਦੇ ਵਿੱਚ ਜਾ ਹੀ ਨਹੀਂ ਸਕਦਾ, ਲੋਕਾਂ ਦੇ ਨਾਲ ਗੱਲ ਨਹੀਂ ਕਰ ਸਕਦਾ, ਲੋਕਾਂ ਨੂੰ ਮਿਲ ਨਹੀਂ ਸਕਦਾ, ਤਾਂ ਇਹ ਕਸਮਾਂ, ਇਹ ਵਾਅਦੇ, ਇਹ ਜਿਵੇਂ ਆਪਾਂ ਕਹਿ ਲਓ ਕਿ ਇਹ ਕਾਨੂੰਨ, ਸੰਵਿਧਾਨ, ਇਹਨਾਂ ਦਾ ਫਿਰ ਮਤਲਬ ਕੀ ਹੈ? ਇਹ ਜਿਹੜਾ ਲੌਜਿਕ ਹੈ ਦੋਸਤੋ, ਉਦੋਂ ਵੀ ਸਟਰੋਂਗ ਹੈ ਕਿ ਜੇਕਰ ਮੈਨੂੰ ਲੋਕਾਂ ਨੇ ਲੋਕ ਸਭਾ ਮੈਂਬਰ ਬਣਾਇਆਗਾ, ਚੁਣਿਆਗਾ, ਮੈਂ ਬਕਾਇਦਾ ਕਸਮ ਚੁੱਕ ਚੁੱਕਿਆਗਾ ਤੇ ਮੈਂ ਜਾ ਕੇ ਲੋਕਾਂ ਦੇ ਮੁੱਦੇ ਨੇ ਜਿਹੜੇ ਉਹ ਐਡਰੈਸ ਕਰਨੇ ਨੇ, ਲੋਕਾਂ ਦੇ ਮੁੱਦੇ ਨੇ ਜਿਹੜੇ ਮੈਂ ਉਹ ਜਿਸ ਕੰਮ ਦੇ ਲਈ ਲੋਕਾਂ ਨੇ ਮੈਨੂੰ ਚੁਣਿਆਗਾ, ਉਹ ਮੈਂ ਜਾ ਕੇ ਲੋਕ ਸਭਾ ਦੇ ਵਿੱਚ ਆਪਣੇ ਮੁੱਦੇ ਲੋਕਾਂ ਦੇ ਰੱਖਣੇ ਨੇ, ਉਹਦੇ ਉੱਤੇ ਮੈਂ ਬਹਿਸ ਦਾ ਹਿੱਸਾ ਬਣਨਾਗਾ। ਸੰਵਿਧਾਨ ਦੇ ਅਨੁਸਾਰ ਹੁਣ ਮੈਂ ਕਾਨੂੰਨ ਬਣਾਉਣ ਵਾਲਿਆਂ ਦੇ ਵਿੱਚ ਬੈਠਣਾਗਾ। ਹੁਣ ਦੋਸਤੋ, ਇੱਕ ਮੈਂ ਹੁਣ ਇੱਕ ਸਵਾਲ ਬਾਕੀਆਂ ਤੇ ਖੜੇ ਕਰਦਾ, ਦੇਸ਼ ਦੇ ਉੱਪਰ ਮੈਂ ਸਵਾਲ ਖੜਾ ਕਰਦਾ ਦੋਸਤੋ। ਇੱਕ ਪਾਸੇ ਭਾਈ ਅਮ੍ਰਿਤਪਾਲ ਸਿੰਘ ਹੈਗਾ, ਜਿਹਨੂੰ ਪੰਜ ਲੱਖ ਲੋਕਾਂ ਨੇ ਵੋਟ ਪਾਈ ਆ, ਦੋ ਲੱਖ ਵੋਟ ਦੇ ਫਰਕ ਨਾਲ ਜਿੱਤੇ ਨੇ ਉਹ। ਤੇ ਦੋਸਤੋ, ਸਭ ਤੋਂ ਵੱਡਾ ਸਵਾਲ ਇਹ ਆ ਕਿ ਉਹਨਾਂ ਦੇ ਉੱਪਰ ਤਾਂ ਲਾਇਆ ਹੋਇਆ ਐਨ ਐਸ ਏ, ਇਤਿਹਾਤ ਵਜੋਂ ਮਤਲਬ ਉਹਨੂੰ ਸਰਕਾਰ ਨੇ ਅੰਦਰ ਰੱਖਿਆ ਹੋਇਆ। ਉਹ ਤੋਂ ਇਲਾਵਾ ਤਕਰੀਬਨ ਪੈਂਹਠ ਪਰਸੈਂਟ ਮੇਰੇ ਖਿਆਲ ਦੇ ਵਿੱਚ, ਜੇ ਮੈਂ ਗਲਤ ਨਾ ਹੋਵਾਂ ਤਾਂ ਇਦੋਂ ਵੱਧ ਹੀ ਹੈਗਾ ਅੰਕੜਾ, ਉਹ ਲੋਕ ਲੋਕ ਸਭਾ ਦੇ ਵਿੱਚ ਬੈਠੇ ਨੇ ਜਿਨ੍ਹਾਂ ਦੇ ਉੱਪਰ ਬਲਾਤਕਾਰ ਦੇ, ਜਿਨ੍ਹਾਂ ਦੇ ਉੱਪਰ ਕਤਲਾਂ ਦੇ, ਇਰਾਦਾ ਕਤਲ ਦੇ, ਛੱਬੀ ਦੇ ਲੋਕਾਂ ਦੇ ਵੱਢ ਟੁੱਕ ਦੇ, ਇਸ ਤਰ੍ਹਾਂ ਦੇ ਘਿਨਾਉਣੇ ਚੋਰੀ, ਡਾਕਾ, ਉਹ ਕਿਹੜਾ ਜੁਰਮ ਹੈ ਜਿਹਦੇ ਤਹਿਤ ਲੋਕਾਂ ਦੇ ਉੱਪਰ ਕੇਸ ਚੱਲਦੇ ਨੇ ਤੇ ਉਹ ਲੋਕ ਬੜੀ ਸ਼ਾਨੋ ਸ਼ੌਕਤ ਦੇ ਨਾਲ ਇਸੇ ਲੋਕ ਸਭਾ ਦੇ ਵਿੱਚ ਬਹਿੰਦੇ ਨੇ। ਸੋ ਮੇਰਾ ਕਹਿਣ ਤੋਂ ਭਾਵ ਦੋਸਤੋ ਉਹ ਇਹ ਹੈਗਾ ਕਿ ਜਿਹੜੇ ਲੋਕਾਂ ਦੇ ਉੱਪਰ ਇੰਨੇ ਘਿਨਾਉਣੇ ਜੁਰਮ ਨੇ, ਇੰਨੇ ਘਿਨਾਉਣੇ ਕੇਸ ਨੇਗੇ, ਜਿਨ੍ਹਾਂ ਨੂੰ ਬੰਦਾ ਕਹਿੰਦਿਆਂ ਹੋਇਆਂ ਵੀ ਸ਼ਰਮ ਮਹਿਸੂਸ ਕਰਦਾ, ਉਹ ਤਾਂ ਲੋਕ ਸਭਾ ਦੇ ਵਿੱਚ ਖੜ ਕੇ ਦਲੀਲਾਂ ਦੇ ਰਹੇ ਨੇ, ਲੋਕਾਂ ਦੀ, ਆਪਣੇ ਲੋਕਾਂ ਦੀ ਆਵਾਜ਼ ਚੁੱਕਦੇ ਨੇ, ਚਾਹੇ ਜੋ ਵੀ ਸਮਝ ਲਓ ਇਹਦਾ ਇਸ਼ਾਰਾ ਮੇਰਾ ਕਿੱਧਰ ਨੂੰ ਆ। ਤੇ ਲੇਕਿਨ ਸਾਡਾ ਜਿਹੜਾ ਨੁਮਾਇੰਦਾ ਉਹ ਕਹਿੰਦਾ ਮੇਰੇ ਉੱਪਰ ਤਾਂ ਕੋਈ ਇਸ ਤਰ੍ਹਾਂ ਦਾ ਜੁਰਮ ਵੀ ਨਹੀਂ ਹੈਗਾ ਵੀ ਮੈਂ ਕਿਸੇ ਦੇ ਕੋਈ ਥੱਪੜ ਮਾਰਿਆਗਾ ਜਾਂ ਕੋਈ ਹੋਰ ਕੋਈ ਇਹੋ ਜਿਹੀ ਗਲਤੀ ਕੀਤੀ ਆ ਜਿਹਦੇ ਉੱਤੇ ਮੈਨੂੰ ਕੋਈ ਸ਼ਰਮ ਮਹਿਸੂਸ ਹੁੰਦੀ ਹੋਵੇ।
ਸੋ ਦੋਸਤੋ, ਹੁਣ ਸਵਾਲ ਹੋ ਗਿਆ ਰਿਹਾਅ ਹੋਣ ਦਾ। ਹਾਈ ਕੋਰਟ ਵੱਲੋਂ ਇੱਕ ਸੌ ਇੱਕ ਪਰਸੈਂਟ, ਇੱਕ ਸੌ ਇੱਕ ਪਰਸੈਂਟ ਜਿਹੜਾ ਹੈਗਾ ਫੈਸਲਾ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਆਵੇਗਾ, ਕਿਉਂਕਿ ਸਰਕਾਰਾਂ ਹੁਣ ਆਪਣੇ ਆਪ ਤਾਂ ਕੋਈ ਫੈਸਲਾ ਲੈਂਦੀਆਂ ਹੀ ਨਹੀਂ ਹੈਗੀਆਂ, ਉਹਨਾਂ ਨੂੰ ਫੈਸਲਾ ਲੈਣ ਦੇ ਲਈ ਅਦਾਲਤਾਂ ਦੇ ਹੁਕਮਾਂ ਦੀ ਲੋੜ ਪੈਂਦੀ ਆ। ਸੋ ਇਹ ਫੈਸਲਾ ਜਿਹੜਾ ਬਹੁਤ ਜਲਦੀ ਆਵੇਗਾ। ਭਾਈ ਅਮ੍ਰਿਤਪਾਲ ਸਿੰਘ ਨੂੰ ਜਿਹੜਾ ਰਿਹਾਅ ਕਰਨ ਦਾ ਰਿਹਾਅ ਕਰਨ ਦਾ ਜਿਹੜਾ ਫੈਸਲਾ ਉਹ ਬਹੁਤ ਜਲਦੀ ਆ ਰਿਹਾ ਹੈਗਾ। ਤੇ ਦੋਸਤੋ, ਉਹ ਦਿਨ ਦੂਰ ਨਹੀਂ ਹੈਗਾ ਜਦੋਂ ਭਾਈ ਅਮ੍ਰਿਤਪਾਲ ਸਿੰਘ ਸਾਡੇ ਵਿਚਕਾਰ ਹੋਣਗੇ, ਸਾਡੇ ਅੰਦਰ ਸਾਹਮਣੇ ਬੈਠਣਗੇ, ਲੋਕ ਸਭਾ 'ਚ ਬੈਠਣਗੇ ਤੇ ਲੋਕਾਂ ਦੇ ਨਾਲ ਮਿਲਦੇ ਨਜ਼ਰ ਆਉਣਗੇ। ਔਰ ਸਾਡੀ ਇਹੋ ਅਰਦਾਸ ਵੀ ਹੈ ਕਿ ਇਹ ਜਿਹੜਾ ਜਲਦੀ ਤੋਂ ਜਲਦੀ ਦਿਨ ਆਵੇ, ਤੇ ਇਹ ਸਾਡੀ ਆਪਣੇ ਭਰੋਸਾ ਵੀ ਆ ਹਾਈ ਕੋਰਟ ਦੇ ਉੱਪਰ ਜਾਂ ਸੁਪਰੀਮ ਕੋਰਟ ਦੇ ਉੱਪਰ ਕਿ ਉਹ ਜ਼ਰੂਰ ਇਸ ਤਰ੍ਹਾਂ ਦਾ ਫੈਸਲਾ ਜਿਹੜਾ ਉਹ ਜ਼ਰੂਰ ਕਰਨਗੇ, ਇਨਸਾਫ ਦੇਣਗੇ। ਤੇ ਅਸੀਂ ਚਾਹਾਂਗੇ ਕਿ ਉਹ ਦਿਨ ਆਵੇ ਤੇ ਜਿਹੜਾ ਇਹ ਸਪੇਸ ਬਣ ਚੁੱਕਿਆਗਾ, ਖਾਲੀ ਥਾਂ, ਜਿਹੜਾ ਪੰਥਕ ਸਫਾਂ ਦੇ ਵਿੱਚ ਖਾਲੀ ਥਾਂ ਪਿਆਗਾ, ਉਹਨੂੰ ਜਲਦੀ ਤੋਂ ਜਲਦੀ ਭਾਈ ਅਮ੍ਰਿਤਪਾਲ ਸਿੰਘ ਭਰਨ, ਤਾਂ ਕਿ ਲੋਕਾਂ ਦਾ ਜਿਹੜਾ ਗੁੱਸਾ, ਲੋਕਾਂ ਦੇ ਮਨਾਂ ਦੇ ਵਿੱਚ ਸ਼ੰਕੇ ਪੈਦਾ ਹੋਏ ਨੇ, ਉਹ ਦੂਰ ਦੂਰ ਹੋ ਜਾਣ ਤੇ ਭਾਈ ਅਮ੍ਰਿਤਪਾਲ ਸਿੰਘ ਲੋਕਾਂ ਦੀ ਅਗਵਾਈ ਕਰਦੇ ਨਜ਼ਰ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।